ਪੰਜਾਬ ਦੇ ਚਾਰ ਜ਼ਿਲ੍ਹਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਫਿਰੋਜ਼ਪੁਰ ਦੇ ਦੋ ਚੋਰ ਗਿਰੋਹ ਦੇ ਚਾਰ ਮੈਂਬਰ ਕਾਬੂ। ਚੋਰੀ ਕੀਤੇ ਇੱਕੀ ਮੋਟਰਸਾਈਕਲਾਂ ਸਮੇਤ ਪੰਜ ਮੋਬਾਈਲ, ਡੇਢ ਲੱਖ ਰੁਪਏ ਅਤੇ ਸੋਨੇ ਦੇ ਜੇਵਰਾਤ ਕੀਤੇ ਗਏ ਬਰਾਮਦ। ਦੋ ਚੋਰਾਂ ਤੇ ਪਹਿਲੇ ਹੀ ਅੱਠ ਪਰਚੇ ਦਰਜ। ਪੰਜਾਬ ਦੇ ਫਿਰੋਜ਼ਪੁਰ ਸਮੇਤ ਮੋਗਾ, ਫਰੀਦਕੋਟ, ਤਰਨਤਾਰਨ ਜ਼ਿਲ੍ਹਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਫਿਰੋਜ਼ਪੁਰ ਨਿਵਾਸੀ ਦੋ ਚੋਰ ਗਿਰੋਹਾਂ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਫਿਰੋਜ਼ਪੁਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਕਾਮਯਾਬੀ ਥਾਣਾ ਤਲਵੰਡੀ ਭਾਈ ਅਤੇ ਥਾਣਾ ਕੁਲਗੜ੍ਹੀ ਫਿਰੋਜ਼ਪੁਰ ਨੂੰ ਮਿਲੀ ਹੈ। ਪੁਲਿਸ ਨੇ ਇਹਨਾਂ ਕੋਲੋਂ ਇੱਕੀ ਚੋਰੀ ਕੀਤੇ ਮੋਟਰਸਾਈਕਲ, ਡੇਢ ਲੱਖ ਦੀ ਨਕਦੀ, ਪੰਜ ਮੋਬਾਈਲ ਫੋਨ ਸਮੇਤ ਸੋਨੇ ਦੇ ਜੇਵਰਾਤ ਬਰਾਮਦ ਕੀਤੇ ਹਨ। ਫੜੇ ਗਏ ਇੱਕ ਗਿਰੋਹ ਦੇ ਦੋ ਮੈਂਬਰ ਫਿਰੋਜ਼ਪੁਰ ਸ਼ਹਿਰ ਦੇ ਮੱਖੂ ਗੇਟ ਦੇ ਰਹਿਣ ਵਾਲੇ ਹਨ ਅਤੇ ਉਹਨਾਂ ਤੇ ਪਹਿਲਾਂ ਹੀ ਵੱਖ-ਵੱਖ ਥਾਣਿਆਂ ਵਿੱਚ ਅੱਠ ਪਰਚੇ ਦਰਜ ਹਨ, ਜਦਕਿ ਦੂਸਰੇ ਗਿਰੋਹ ਦੇ ਦੋ ਮੈਂਬਰਾਂ ਵਿੱਚੋਂ ਇੱਕ ਖਿਲਾਫ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ। ਦੋਨੋਂ ਥਾਣਿਆਂ ਦੀ ਪੁਲਿਸ ਇਹਨਾਂ ਚੋਰਾਂ ਨੂੰ ਪੁੱਛ-ਗਿੱਛ ਲਈ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਲੈ ਚੁੱਕੀ ਹੈ ਤਾਂ ਕਿ ਹੋਰ ਖੁਲਾਸੇ ਕੀਤੇ ਜਾ ਸਕਣ। ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਪਹਿਲੇ ਮਾਮਲੇ ਵਿੱਚ ਥਾਣਾ ਤਲਵੰਡੀ ਭਾਈ ਦੀ ਪੁਲਿਸ ਨੇ ਗਸ਼ਤ ਦੇ ਦੌਰਾਨ ਮਿਲੀ ਸੂਚਨਾ ਦੇ ਤਹਿਤ ਤੇਜਾ ਸਿੰਘ ਪੁੱਤਰ ਦਰਸ਼ਨ ਸਿੰਘ ਅਤੇ ਸੁਖਪ੍ਰੀਤ ਉਰਫ ਸੁੱਖਾ ਪੁੱਤਰ ਆਤਮਾ ਵਾਸੀ ਵਾੜਾ ਭਾਈ ਕਾ ਨੂੰ ਕਾਬੂ ਕਰਕੇ ਉਹਨਾਂ ਤੋਂ ਵੀ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਗਏ। ਇਹ ਆਰੋਪੀ ਤਰਨਤਾਰਨ, ਜੀਰਾ, ਫਿਰੋਜ਼ਪੁਰ, ਮੋਗਾ ਅਤੇ ਫਰੀਦਕੋਟ ਏਰੀਆ ਵਿੱਚੋਂ ਮੋਟਰਸਾਈਕਲ ਚੋਰੀ ਕਰਦੇ ਸਨ ਅਤੇ ਅੱਗੇ ਦੋ ਤੋਂ ਢਾਈ ਹਜ਼ਾਰ ਵਿੱਚ ਵੇਚ ਦਿੰਦੇ ਸਨ। ਆਖਿਰ ਪੁਲਿਸ ਦੇ ਹੱਥੇ ਚੜ੍ਹ ਹੀ ਗਏ। ਐਸਐਸਪੀ ਨੇ ਦੱਸਿਆ ਕਿ ਦੂਸਰੇ ਪਾਸੇ ਥਾਣਾ ਕੁਲਗੜ੍ਹੀ ਪੁਲਿਸ ਨੇ ਫਿਰੋਜ਼ਪੁਰ ਸ਼ਹਿਰ ਤੇ ਰਹਿਣ ਵਾਲੇ ਜਿਨ੍ਹਾਂ ਦੋ ਚੋਰਾਂ ਨੂੰ ਕਾਬੂ ਕੀਤਾ ਹੈ, ਉਹਨਾਂ ਤੇ ਪਹਿਲਾਂ ਹੀ ਅੱਠ ਪਰਚੇ ਦਰਜ ਹਨ। ਫੜੇ ਗਏ ਪ੍ਰਿਥਵੀ ਪੁੱਤਰ ਵਿਕਾਸ ਵਾਸੀ ਸੇਠੀ ਮਾਡਲ ਸਕੂਲ ਵਾਲੀ ਗਲੀ ਮੱਖੂ ਗੇਟ ਅਤੇ ਪ੍ਰਥਮ ਪੁੱਤਰ ਬਿੱਲਾ ਵਾਸੀ ਮੱਖੂ ਗੇਟ ਨਾਮਕ ਇਹਨਾਂ ਚੋਰਾਂ ਤੋਂ ਪੁਲਿਸ ਨੇ ਇੱਕ ਮੋਟਰਸਾਈਕਲ, ਡੇਢ ਲੱਖ ਰੁਪਏ ਦੀ ਨਕਦੀ, ਪੰਜ ਮੋਬਾਈਲ ਅਤੇ ਸੋਨੇ ਦੇ ਜੇਵਰਾਤ ਬਰਾਮਦ ਕੀਤੇ ਹਨ। ਇਹਨਾਂ ਤੋਂ ਹੋਰ ਪੁੱਛਗਿੱਛ ਕਰਨ ਲਈ ਅਦਾਲਤ ਤੋਂ ਰਿਮਾਂਡ ਲਿਆ ਜਾ ਚੁੱਕਾ ਹੈ ਅਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ।
Madam, please.
जिला फिरोजपुर की पुलिस टीम ने, स्पेशली थाना तलवंडी भाई ਤੇ ਥਾਣਾ ਕੁਲਗੜ੍ਹੀ ਕੀ ਟੀਮ ਨੇ ਸਾਡੇ ਡਿਪਟੀ ਐਸਪੀ ਰੂਰਲ ਦੀ ਅ, ਅਗਵਾਈ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਅ, ਇਹਨਾਂ ਨੇ ਚਾਰ ਚੋਰ ਪਕੜੇ ਹੈ ਜਿਹੜੇ ਨਾ ਸਿਰਫ ਫਿਰੋਜ਼ਪੁਰ ਦੇ ਵਿੱਚ ਬਸ ਬਟ ਆਸ-ਪਾਸ ਦੇ ਵੀ ਮੋਗਾ ਡਿਸਟ੍ਰਿਕਟ, ਫਰੀਦਕੋਟ ਡਿਸਟ੍ਰਿਕਟ ਤੇ ਤਰਨਤਾਰਨ ਡਿਸਟ੍ਰਿਕਟ ਵਿੱਚ ਆਪਰੇਟ ਕਰਦੇ ਸੀਗੇ। ਅ, ਤਲਵੰਡੀ ਭਾਈ ਮੇ ਇੰਸਪੈਕਟਰ ਰਵੀ ਕੁਮਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਨਾਂ ਨੇ ਜਿਹੜੇ ਦੋ ਚੋਰ ਫੜੇ ਨੇ, ਇੱਕ ਤੇਜਾ ਸਿੰਘ ਤੇ ਦੂਜਾ ਸੁਖਪ੍ਰੀਤ, ਦੋਨੋਂ ਗਲਖੁਰਦ ਦੇ ਰਹਿਣ ਵਾਲੇ ਨੇ ਤੇ ਹੁਣ ਤੱਕ ਇਹਨਾਂ ਨੇ ਟੋਟਲ ਵੀਹ ਮੋਟਰਸਾਈਕਲਸ ਦੀ ਰਿਕਵਰੀ ਕੀਤੀ ਹੈ। ਇਹ ਜਿਹੜੀ ਚੋਰੀ ਹੈਗੀ, ਇਹ ਹੁਣ ਤੱਕ ਦੀ ਪੁੱਛਗਿੱਛ 'ਤੇ ਮੰਨਦੇ ਹੈ ਕਿ ਇਹਨਾਂ ਨੇ ਮੋਗਾ ਡਿਸਟ੍ਰਿਕਟ ਦੇ ਵਿੱਚ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ, ਜ਼ੀਰਾ ਸਬ ਡਿਵੀਜ਼ਨ ਅਤੇ ਸਿਟੀ ਤੇ ਜਿਹੜਾ ਸਾਡਾ ਰੂਰਲ ਸਬ ਡਿਵੀਜ਼ਨ ਤੇ ਅਰਬਨ ਸਬ ਡਿਵੀਜ਼ਨ ਹੈ ਫਿਰੋਜ਼ਪੁਰ ਡਿਸਟ੍ਰਿਕਟ ਦਾ, ਉੱਥੇ ਇਹ ਬਾਈਕਸ ਦੀ ਚੋਰੀ ਕੀਤੀ ਹੈ। ਤੇ ਇਹ ਵੀ ਮੰਨਦੇ ਹੈ ਕਿ ਇਨ ਬਾਈਕ ਨੂੰ ਇਹ ਅੱਗੇ ਦੋ ਦੋ ਹਜ਼ਾਰ, ਢਾਈ ਢਾਈ ਹਜ਼ਾਰ ਦੇ ਰੁਪਏ ਦੇ ਵਿੱਚ ਭੇਜ ਦਿੰਦੇ ਸੀਗੇ ਤੇ ਕਾਫੀ ਟਾਈਮ ਸੇ ਇਹ ਐਜ਼ ਅ ਗੈਂਗ ਕੰਮ ਕਰ ਰਹੇ ਸੀਗੇ। ਅ, ਇਹਦੇ ਵਿੱਚ ਜਿਹੜਾ ਤੇਜਾ ਸਿੰਘ ਹੈ, ਉਹਦੇ ਉੱਪਰ ਪੁਰਾਣਾ ਵੀ ਇੱਕ ਮੁਕੱਦਮਾ ਦਰਜ ਹੈ ਔਰ ਜਿਹੜਾ ਇਹ ਦੂਜਾ ਹੈਗਾ ਸੁਖਪ੍ਰੀਤ, ਉਹ ਇਹਦਾ ਨਏ ਟਾਈਮ ਤੇ ਸਾਥ ਦੇ ਰਿਹਾ ਸੀਗਾ ਔਰ ਕਾਫੀ ਟਾਈਮ ਤੇ ਇਹ ਆਪਰੇਟ ਕਰ ਰਹੇ ਸੀਗੇ ਕਿ ਸਾਡੀ ਜਿਹੜੀ ਆਮ ਜਨਤਾ ਹੈ ਉਹਨੂੰ ਬਾਰ-ਬਾਰ ਪਰੇਸ਼ਾਨ ਵੀ ਕਰ ਰਹੇ ਸੀਗੇ। ਅ, ਇਸ ਤੋਂ ਇਲਾਵਾ ਥਾਣਾ ਕੁਲਗੜੀ ਮੇ ਜਿਹੜੇ ਸਾਡੇ ਇੰਸਪੈਕਟਰ ਗੁਰਮੀਤ ਸਿੰਘ ਹੈ, ਉਹਨਾਂ ਨੇ ਵੀ ਡਿਪਟੀ ਐਸਪੀ ਰੂਰਲ ਦੀ ਟੀਮ ਦੀ ਅਗਵਾਈ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਅ, ਦੋ ਵੱਡੇ ਚੋਰ ਜਿਹੜੇ ਸਿਟੀ ਤੇ ਰੂਰਲ ਏਰੀਆ ਦੋਨੋਂ ਸਾਡੇ ਫਿਰੋਜ਼ਪੁਰ ਦੇ ਦੋਨੋਂ ਹਲਕੇ ਦੇ ਵਿੱਚ ਕਾਫੀ ਪਰੇਸ਼ਾਨ ਕਰ ਰਹੇ ਸੀਗੇ ਲੋਗੋਂ ਨੂੰ, ਉਹਦੇ ਵਿੱਚ ਇੱਕ ਪ੍ਰਿਥਵੀ, ਜਿਹੜਾ ਰਾਤ ਵਿੱਚ ਜਿਹੜੀ ਬਰਗਲਰੀ ਹੁੰਦੀ ਹੈ, ਉਹ ਰਾਤ ਵਿੱਚ ਉਹਦਾ ਐਮਓ ਸੀਗਾ, ਰਾਤ ਵਿੱਚ ਘਰ ਮੇਂ ਜਬ ਲੋਕ ਨਹੀਂ ਹੁੰਦੇ ਸੀਗੇ, ਉੱਥੇ ਘੁਸ ਕੇ ਉੱਥੇ ਚੋਰੀ ਕਰਦਾ ਸੀ। ਤੇ ਦੂਜਾ ਜਿਹੜਾ ਹੈਗਾ ਪ੍ਰਥਮ, ਉਹ ਵੀ ਬਾਈ ਸਾਲ ਦਾ ਰਹਿਣ ਵਾਲਾ ਹੈ। ਉਹ ਦਿਨ ਦਹਾੜੇ ਜਿਹੜੀ ਸਨੈਚਿੰਗ ਹੁੰਦੀ ਹੈ, ਜਿਹੜਾ ਤੁਸੀਂ ਸੁਣਦੇ ਰਹਿੰਦੇ ਹੋ ਸਿਟੀ ਦੇ ਵਿੱਚ, ਕੈਂਟ ਦੇ ਵਿੱਚ, ਕੁਲਗੜੀ ਏਰੀਆ ਦੇ ਵਿੱਚ, ਉੱਥੇ ਆਪਰੇਟ ਕਰਦਾ ਸੀ। ਇਨ ਦੋਨੋਂ ਨੂੰ ਅ, ਇੰਸਪੈਕਟਰ ਗੁਰਮੀਤ ਦੀ ਟੀਮ ਨੇ ਅ, ਬਹੁਤ ਹੀ ਮਿਹਨਤ ਨਾਲ ਪੂਰੇ ਇਨਪੁਟ 'ਤੇ ਕੰਮ करते हुए पकड़ा है। इन दोनों पे ਟੋਟਲ ਚਾਰ ਚਾਰ ਮੁਕੱਦਮੇ ਵੀ ਦਰਜ ਨੇ। ਦੋਨੋਂ पे ਵੱਖ-ਵੱਖ ਥਾਣੇ ਦੇ ਚਾਰ ਅਲੱਗ-ਅਲੱਗ ਮੁਕੱਦਮੇ ਦਰਜ ਨੇ। ਟੋਟਲ ਦੋਨੋਂ ਨੂੰ ਮਿਲਾ ਕੇ ਇਹਨਾਂ ਦੇ ਉੱਪਰ ਅੱਠ ਮੁਕੱਦਮੇ ਦਰਜ ਹੈ ਔਰ ਹੁਣ ਤੱਕ ਇਹ ਵੀ ਆਪਣੀ ਪੰਦਰਾਂ ਦੇ ਕਰੀਬ ਵਾਰਦਾतें ਮੰਨ ਰਹੇ ਨੇ, ਜਿਹੜੇ ਵਿੱਚ ਸਿਟੀ ਫਿਰੋਜ਼ਪੁਰ, ਕੈਂਟ ਫਿਰੋਜ਼ਪੁਰ, ਸਦਰ ਫਿਰੋਜ਼ਪੁਰ ਤੇ ਕੁਲਗੜੀ ਥਾਣੇ ਦੀ ਵਾਰਦਾतें ਹੈਗੀ ਜਿਨ ਸਾਹਮਣੇ ਆਈ ਹੈ। ਹੁਣ ਤੱਕ ਕੀ ਰਿਕਵਰੀ ਮੇਂ ਵੀ ਤਲਵੰਡੀ ਭਾਈ ਐਸਐਚਓ ਦੀ ਟੀਮ ਵੱਲੋਂ ਵੀਹ ਮੋਟਰਸਾਈਕਲ ਰਿਕਵਰ ਆਲਰੇਡੀ ਕੀਤੇ ਜਾ ਚੁੱਕੇ ਨੇ ਤੇ ਜਿਹੜੀ ਅ, ਸਾਡੀ ਕੁਲਗੜੀ ਦੀ ਟੀਮ ਹੈ, ਉਹਨਾਂ ਦੇ ਵੱਲੋਂ ਮੋਟਰਸਾਈਕਲ, ਮੋਬਾਈਲ ਫੋਨ ਪੰਜ, ਡੇਢ ਲੱਖ ਰੁਪਏ ਜੋ ਰਾਤ ਮੇਂ ਇਹਨਾਂ ਨੇ ਚੋਰੀ ਕੀਤੇ ਸੀਗੇ, ਸੋਨੇ ਦੀ ਚੇਨ, ਸੋਨੇ ਦੀ ਮੁੰਦਰੀ ਤੇ ਇਤਿਆਦਿ ਇੱਦਾਂ ਦੇ ਆਰਟੀਕਲ ਰਿਕਵਰ ਕੀਤੇ ਹੈ। ਅਸੀਂ ਇਹੀ ਹੋਪ ਕਰਦੇ ਹਾਂ ਕਿ ਇਹ ਜਿਹੜੇ ਬੰਦੇ ਰਾਤ ਮੇਂ ਦਿਨ ਮੇਂ ਸਾਡੇ ਆਮ ਨਾਗਰਿਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਵੱਖ-ਵੱਖ ਮਾਧਿਅਮ ਸੇ ਸਨੈਚਿੰਗ ਕਰਦੇ ਸੀ, ਬਰਗਲਰੀ ਕਰਦੇ ਸੀ, ਚੋਰੀ ਕਰਦੇ ਸੀ, ਉਹਨਾਂ 'ਤੇ ਅਸੀਂ ਕਾਬੂ ਕਰ ਰਹੇ ਨੇ ਤੇ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸਾਡੀ ਇਹ ਮੁਹਿੰਮ ਹੈ ਚੋਰੋਂ ਨੂੰ ਉਹਨਾਂ ਦੀ ਜੋ ਸਹੀ ਜਗ੍ਹਾ ਹੈ, ਅਸਲ ਜਗ੍ਹਾ ਵਹਾਂ ਪਹੁੰਚਾਣੇ ਦੀ, ਵਹਾਂ ਤੱਕ ਉਹਨੂੰ ਪਹੁੰਚਾਇਆ ਜਾਏ ਤੇ ਜਿਹੜਾ ਸਾਡਾ ਜ਼ਿਲ੍ਹਾ ਹੈ ਉਹਦੇ ਵਿੱਚ ਸ਼ਾਂਤੀ ਤੇ ਅਮਨ ਕਾਇਮ ਰਹੇ।
ਮੈਡਮ ਇੱਕ।